ਚੈਕਿੰਗ ਦੇ ਦੌਰਾਨ PRTC ਬੱਸ, ਉਹਦੇ ਵਿੱਚ ਇੱਕ ਸ਼ੱਕੀ ਬੰਦਾ ਜਿਹਦਾ ਨਾਮ ਗੁਰਲਾਲ ਉਰਫ ਗੋਰਾ, ਥਾਣਾ ਖਾਲੜਾ ਦਾ ਇਹ ਬੰਦਾ ਸੀ। ਇਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਸਾਨੂੰ 300 ਗ੍ਰਾਮ ਹੈਰੋਇਨ ਜਾਂ ਚਿੱਟਾ ਉਹ ਬਰਾਮਦ ਹੋਇਆ ਜੀ। ਬਰਾਮਦਗੀ ਦੇ ਵਿੱਚ ਬੈਕਵਰਡ ਲਿੰਕੇਜ ਤੇ ਕੰਮ ਕਰਦਿਆਂ ਹੋਇਆਂ ਚਾਰ ਟੋਟਲ ਮੁਲਜ਼ਮ ਜਿਹੜੇ ਆ, ਇਹਦੇ ਸਮੇਤ ਇਹ 147 ਨੰਬਰ ਮੁਕੱਦਮੇ ਦੇ ਵਿੱਚ ਆਏ ਨੇ ਨੋਟਿਸ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਤਿੰਨ ਅਸੀਂ ਅਰੈਸਟ ਕਰ ਲਏ, ਚੌਥਾ ਜਿਹੜਾ ਹੈ ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈ। ਇਹ ਮਾੜੇ ਅਨਸਰਾਂ ਦੇ ਖਿਲਾਫ ਬਰਾਮਦਗੀ ਦਾ ਬੈਕਵਰਡ ਲਿੰਕੇਜ ਦੇ ਤਹਿਤ ਕੰਮ ਕਰਨਾ ਇੱਕ ਬੜੀ ਸ਼ਾਨਦਾਰ ਉਦਾਹਰਣ ਹੈ ਔਰ ਇਹਦੇ ਚ ਦੋਰਾਹਾ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਹੈ। ਮਾਨਯੋਗ DGP Punjab, ਉਹਨਾਂ ਦੀਆਂ ਹਦਾਇਤਾਂ ਤੇ DIG Ludhiana range Shri Satinder Singh sir, ਉਹਨਾਂ ਦੀਆਂ ਗਾਈਡਲਾਈਨਸ ਦੇ ਮੁਤਾਬਕ ਸਾਡੇ ਮਾਨਯੋਗ SSP doctor ਜੋਤੀ ਯਾਦਵ ਬੈਂਸ ਦੀਆਂ ਸਖਤ ਹਦਾਇਤਾਂ ਦੇ ਪਾਲਣਾ ਦੇ ਤਹਿਤ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਉਹਨੂੰ ਉਸ ਵੇਲੇ ਪੂਰਾ ਬਲ ਮਿਲਿਆ, ਇੱਕ ਕਾਮਯਾਬੀ ਮਿਲੀ ਕਿ ਮਿਤੀ 18/9 ਨੂੰ 147 ਨੰਬਰ ਮੁਕੱਦਮਾ ਥਾਣਾ ਦੋਰਾਹਾ ਦੇ ਵਿੱਚ ਦਰਜ ਕੀਤਾ। ਚੈਕਿੰਗ ਦੇ ਦੌਰਾਨ PRTC ਬੱਸ, ਉਹਦੇ ਵਿੱਚ ਇੱਕ ਸ਼ੱਕੀ ਬੰਦਾ ਜਿਹਦਾ ਨਾਮ ਗੁਰਲਾਲ ਉਰਫ ਗੋਰਾ, ਥਾਣਾ ਖਾਲੜਾ ਦਾ ਇਹ ਬੰਦਾ ਸੀ। ਇਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਸਾਨੂੰ 300 ਗ੍ਰਾਮ ਹੈਰੋਇਨ ਜਾਂ ਚਿੱਟਾ ਉਹ ਬਰਾਮਦ ਹੋਇਆ ਜੀ। ਉਹਦੀ ਮਜ਼ੀਦ ਪੁੱਛਗਿੱਛ ਤੇ ਅਸੀਂ ਅੱਗੇ ਤਿੰਨ ਬੰਦੇ ਉਹਦੇ ਚ ਨਾਮਜ਼ਦ ਕੀਤੇ ਜੀ, ਮੁਹੰਮਦ ਇਰਸ਼ਾਦ, ਦਵਿੰਦਰ ਸਿੰਘ ਔਰ ਲਵਪ੍ਰੀਤ ਸਿੰਘ, ਜਿਹੜੇ ਇਹਨਾਂ ਦੇ ਬੈਕਵਰਡ ਲਿੰਕੇਜ ਦੇ ਵਿੱਚ ਜਾ ਕੇ ਇਹਦੇ ਵਿੱਚ SHO ਸ਼੍ਰੀ ਆਕਾਸ਼ ਦੱਤ, ਉਹਨਾਂ ਨੇ DSP Hemant ਜੀ ਦੀ, ਮਲਹੋਤਰਾ ਜੀ ਦੀ ਅਗਵਾਈ ਦੇ ਵਿੱਚ ਇਹਨੂੰ ਇੰਨਾ ਡੂੰਘਾਈ ਦੇ ਵਿੱਚ ਇਹਨਾਂ ਜਿਹੜੇ ਬੈਕਵਰਡ ਲਿੰਕੇਜ ਦੀ ਜਦੋਂ ਪੜਤਾਲ ਕੀਤੀ ਤਾਂ ਇਹ ਤਿੰਨਾਂ ਮੁਲਜ਼ਮਾਂ ਨੂੰ ਮਿਤੀ 19/9 ਨੂੰ ਨਾਮਜ਼ਦ ਕੀਤਾ ਜੀ। ਨਾਮਜ਼ਦ ਕਰਨ ਤੋਂ ਬਾਅਦ ਆਪਣੀ ਤੇਜ਼ ਮੁਹਿੰਮ ਕਰਕੇ ਇਹਨਾਂ ਦੇ ਵਿੱਚੋਂ 20/9 ਨੂੰ ਜਿਹੜਾ ਦੋਸ਼ੀ ਇਹਦੇ ਚ ਨਾਮਜ਼ਦ ਸੀ ਦਵਿੰਦਰ ਸਿੰਘ, ਉਹਨੂੰ ਕਾਬੂ ਕੀਤਾ ਜੀ। ਉਹਦੇ ਕੋਲੋਂ ਫਿਰ ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਬਕਾਇਦਾ 705 ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਜੀ। ਔਰ ਇਹਦੇ ਵਿੱਚ ਜਿਹੜਾ ਦੂਜਾ ਦੋਸ਼ੀ ਸੀਗਾ ਜੀ, ਉਹਨੂੰ ਵੀ ਬੜੇ ਮਿਹਨਤ ਦੇ ਨਾਲ ਜਾ ਕੇ ਮਿਤੀ 21/9 ਨੂੰ ਮੁਹੰਮਦ ਇਰਸ਼ਾਦ ਜਿਹੜਾ ਮੁਲਜ਼ਮ ਹੈ, ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਮੇਰਾ ਕਹਿਣ ਦਾ ਭਾਵ ਇਹਦੀ ਬਰਾਮਦਗੀ ਦੇ ਵਿੱਚ ਬੈਕਵਰਡ ਲਿੰਕੇਜ ਤੇ ਕੰਮ ਕਰਦਿਆਂ ਹੋਇਆਂ ਚਾਰ ਟੋਟਲ ਮੁਲਜ਼ਮ ਜਿਹੜੇ ਆ, ਇਹਦੇ ਸਮੇਤ ਇਹ 147 ਨੰਬਰ ਮੁਕੱਦਮੇ ਦੇ ਵਿੱਚ ਆਏ ਨੇ ਨੋਟਿਸ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਤਿੰਨ ਅਸੀਂ ਅਰੈਸਟ ਕਰ ਲਏ। ਚੌਥਾ ਜਿਹੜਾ ਹੈ ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈ। ਉਹਦਾ ਵੀ ਹੁਣ ਅਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਆਵਾਂਗੇ ਤੇ ਅੱਗੇ ਫਰਦਰ ਉਹਦੀ ਵੀ ਮਜ਼ੀਦ ਪੁੱਛਗਿੱਛ ਕਰਾਂਗੇ ਕਿ ਇਹਦੇ ਵਿੱਚ ਕੋਈ ਹੋਰ ਫਰਦਰ ਇਹਦੇ ਵਿੱਚ ਕੋਈ ਡਿਵੈਲਪਮੈਂਟ ਹੁੰਦੀ ਹੈ ਤਾਂ ਉਹ ਵੀ ਤੁਹਾਡੇ ਧਿਆਨ 'ਚ ਲਿਆਂਦੀ ਜਾਊਗੀ। ਇਹ ਮਾੜੇ ਅਨਸਰਾਂ ਦੇ ਖਿਲਾਫ ਬਰਾਮਦਗੀ ਦਾ ਬੈਕਵਰਡ ਲਿੰਕੇਜ ਦੇ ਤਹਿਤ ਕੰਮ ਕਰਨਾ ਇੱਕ ਬੜੀ ਸ਼ਾਨਦਾਰ ਉਦਾਹਰਣ ਹੈ ਔਰ ਇਹਦੇ 'ਚ ਦੋਰਾਹਾ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਹੈ ਜੀ।
ਸਰ, ਜਿਹੜਾ ਗੁਰਲਾਲ